ਇਸ ਕਰਕੇ ਜੇ ਆਪਾਂ ਜੱਟ ਤੇ ਜ਼ਿਮੀਂਦਾਰ ਆ ਨਾ, ਤੇ ਆਪਾਂ ਇਹ ਤਾਂ ਕਹੀਏ ਆਪਾਂ ਹੋਰ ਕਿਸੇ ਤੋਂ ਲੈ ਕੇ ਨਹੀਂ ਖਾਣਾ, ਪਰ ਇੱਕ ਗੱਲ ਨਾਲ ਰੱਖੀ, ਆਪਾਂ ਗੁਰੂ ਤੋਂ ਲੈ ਕੇ ਖਾਣਾ। ਇਹ ਅਰਦਾਸ ਜ਼ਰੂਰ ਕਰਨੀ, ਕਿਤੇ ਇੰਨਾ ਵੀ ਨਾ ਹੰਕਾਰ ਚੜ੍ਹ ਜਾ ਤੇ ਮੋਢੇ ਚੁੱਕ ਕੇ ਗੁਰੂ ਦੇ ਅੱਗੇ ਖਲੋ ਜਾਈਏ ਵੀ ਅਸੀਂ ਜੱਟ ਹੁੰਨੇ ਆ, ਸਾਨੂੰ ਨਹੀਂ ਪਰਵਾਹ ਕਿਸੇ ਦੀ, ਗੁਰੂ ਦੀ ਵੀ ਪਰਵਾਹ ਨਹੀਂ ਹੈ। ਪਹਿਲਾ ਸ਼ਬਦ ਜੱਟ ਵਾਸਤੇ ਭਗਤ ਧੰਨਾ ਜੀ ਨੇ ਪਰਮਾਤਮਾ ਨੂੰ ਪਾਲਣ ਵਾਲਾ ਮੰਨਿਆ ਤੇ ਆਪਣੇ ਆਪ ਨੂੰ ਉਹਦਾ ਭਿਖਾਰੀ ਮੰਨਿਆ। ਗੋਪਾਲ, ਗੋ ਮੈਨੇ ਧਰਤੀ, ਪਾਲ ਮੈਨੇ ਪਾਲਣ ਵਾਲਾ, ਤੂੰ ਸਾਰੀ ਧਰਤੀ ਨੂੰ ਪਾਲਣ ਵਾਲਾ। ਪਰ ਮੈਂ ਪਹਿਲਾਂ ਕਿਹਾ ਸੀ, ਜਿਹੜੀ ਮਾਲਕੀਅਤ ਹੈ, ਜਿਹੜੇ ਤੁਸੀਂ ਜ਼ਮੀਨ ਦੇ ਮਾਲਕ ਹੋ, ਤੁਹਾਡੇ ਵਿੱਚ ਸਵੈਮਾਨ, ਅਣਖ, ਪਾਵਰ ਜ਼ਰੂਰ ਆਏਗੀ। ਇਸ ਕਰਕੇ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਸਨ, ਜਿਹੜੀਆਂ ਜ਼ਾਲਮ, ਉਹਨਾਂ ਨੇ ਕੰਮ ਕੀਤੇ ਬਈ ਤੁਹਾਨੂੰ ਬੇਮਾਲਕ ਕੀਤਾ ਤੇ ਚੌਧਰੀ ਪਰੰਪਰਾ ਚਲਾਈ। ਪਿੰਡਾਂ ਦੇ ਵਿੱਚ ਚੌਧਰੀ ਹੁੰਦੇ ਸੀ ਆਮ ਹੀ, ਜ਼ਮੀਨਾਂ ਦੇ ਮਾਲਕ ਚੌਧਰੀ ਸਨ ਸਾਰੇ ਪਿੰਡਾਂ ਦੇ। ਇੰਨੇ ਪਿੰਡ ਇਹਦੇ ਨੇ, ਇੰਨੇ ਪਿੰਡ ਇਹਦੇ ਨੇ। ਤੁਸੀਂ ਆਮ ਸੁਣਿਆ ਹੋਵੇਗਾ ਅੰਗਰੇਜ਼ਾਂ ਨੇ ਇੰਨੇ ਪਿੰਡ ਉਹਨੂੰ ਇਨਾਮ ਵਿੱਚ ਦੇ ਦਿੱਤੇ। ਇਹ ਚੱਲਦਾ ਸੀ ਪਹਿਲਾਂ ਚੌਧਰਪੁਣਾ ਕਹਿ ਲਓ ਵੀ ਪਿੰਡਾਂ ਦੇ ਚੌਧਰੀ ਹੁੰਦੇ ਸੀ ਤੇ ਅੱਗੇ ਉਹਨਾਂ ਨੇ ਉਹਨਾਂ ਨੂੰ ਵੰਡਾਈ ਤੇ ਜ਼ਮੀਨ ਦੇਣੀ ਜਿਹੜੇ ਵੈਸ਼ ਹੁੰਦੇ ਸੀ। ਸਾਨੂੰ ਵੈਸ਼ ਕਹਿੰਦੇ ਆ, ਉਂਝ ਤੇ ਅਸੀਂ ਕਹਿੰਦੇ ਹਾਂ ਆਪਣੇ ਆਪ ਨੂੰ ਜੱਟ, ਪਰ ਸਾਨੂੰ ਸਾਧ ਸੰਗਤ ਜੀ ਇਹ ਜਿਹੜੇ ਜਾਤਾਂ ਦੇ ਹਿਸਾਬ ਨਾਲ ਸਾਨੂੰ ਵੈਸ਼ ਮੰਨਦੇ ਨੇ। ਤੇ ਇਸ ਤਰ੍ਹਾਂ ਜ਼ਮੀਨ ਦੇ ਮਾਲਕ ਨਹੀਂ ਸਨ ਜਿਹੜੇ ਜੱਟ ਸਨ, ਜ਼ਿਮੀਂਦਾਰ ਸਨ। ਉਹ ਇੱਕ ਵਣਜਾਰੇ ਦੀ ਤਰ੍ਹਾਂ ਕੰਮ ਕਰਦੇ ਸਨ, ਉਹ ਵੰਡਾਈ ਤੇ ਜ਼ਮੀਨ ਲੈਂਦੇ ਸਨ, ਉਹਨਾਂ ਦਾ ਆਪਣਾ ਕੋਈ ਹੱਕ ਅਧਿਕਾਰ ਨਹੀਂ ਸੀ। ਇਹ ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਗੁਰੂ ਸਾਹਿਬ ਨੇ ਇਸ ਚੀਜ਼ ਦੀ ਪ੍ਰੇਰਨਾ ਕੀਤੀ ਅੰਦਰੋਂ ਬਾਬੇ ਬੰਦਾ ਸਿੰਘ ਬਹਾਦਰ ਨੂੰ ਤੋਰਿਆ ਪੰਜਾਬ ਵੱਲ, ਤੇ ਜਿੱਥੇ ਉਹਨਾਂ ਨੇ ਕਿਹਾ ਵੀ ਜਿਹੜੇ ਜ਼ਾਲਮ ਨੇ ਉਹਨਾਂ ਨੂੰ ਸਜ਼ਾ ਦੇਣੀਆਂ ਨੇ, ਉੱਥੇ ਇਹ ਵੀ ਕਿਹਾ ਵੀ ਜਿਹੜੇ ਲਤਾੜੇ ਹੋਏ ਦੱਬੇ ਹੋਏ ਲੋਕ ਨੇ, ਪਿੰਡਾਂ ਦੇ ਚੌਧਰੀਆਂ ਦੀ ਚੌਧਰ ਭੰਨ ਕੇ ਤੇ ਉਹਨਾਂ ਦੀ ਜ਼ਮੀਨ ਤਕਸੀਮ ਕਰਕੇ ਤੇ ਉਹਨਾਂ ਕਿਰਤੀਆਂ ਦੇ ਹੱਥ ਉਹਨਾਂ ਦੇ ਨਾਂ ਲਵਾਉਣੀ ਹੈ ਤੇ ਪਿੰਡ ਵਿੱਚ ਪੰਚਾਇਤ ਪੈਦਾ ਕਰਨੀ ਹੈ। ਇਹ ਬੰਦਾ ਸਿੰਘ ਬਹਾਦਰ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨਾਲ ਕੀਤਾ। ਇਸ ਕਰਕੇ ਜੇ ਅੱਜ ਅਸੀਂ ਜ਼ਮੀਨਾਂ ਦੇ ਮਾਲਕ ਆ ਨਾ, ਕਈ ਲੋਕ ਕਹਿੰਦੇ ਨੇ ਤੁਸੀਂ ਇਹ ਕਿਸਾਨ ਯੂਨੀਅਨ ਦਾ ਕੰਮ ਕਰਨਾ ਜਾਂ ਤੁਸੀਂ ਇੱਧਰ ਕਰਨਾ ਤੇ ਵਿੱਚ ਜੈਕਾਰਾ ਨਾ ਛੱਡੋ ਜੀ, ਤੁਸੀਂ ਵਿੱਚ ਅਰਦਾਸ ਨਾ ਕਰੋ, ਵਿੱਚ ਪਾਠ ਨਾ ਕਰੋ। ਉਹ ਪਾਠ ਤੋਂ ਬਿਨਾਂ ਤੁਹਾਡੇ ਕੋਲ, ਜੈਕਾਰੇ ਤੋਂ ਬਿਨਾਂ ਤੇ ਨਿਸ਼ਾਨ ਸਾਹਿਬ ਤੋਂ ਬਿਨਾਂ ਹੈ ਕੀ ਤੁਹਾਡੇ ਕੋਲ? ਤੁਸੀਂ ਤਾਂ ਇੱਥੇ ਪਹਿਲਾਂ ਹੀ ਰੁਲਦੇ ਫਿਰਦੇ ਸੀ ਸਾਰੇ। ਤੁਸੀਂ ਤੇ ਵੈਸ਼ ਕਹਿ ਕੇ ਦੁਰਕਾਰੇ ਜਾਂਦੇ ਸੀ ਵੀ ਤੇਰੇ ਨਾਂ ਨਹੀਂ ਕੋਈ ਚੀਜ਼ ਲੱਗ ਸਕਦੀ, ਤੂੰ ਘੋੜੀ ਨਹੀਂ ਰੱਖ ਸਕਦਾ। ਇਹ ਸਾਰੇ ਕਾਨੂੰਨ ਸਨ ਪਹਿਲਾਂ। ਤੂੰ ਘੋੜਾ ਨਹੀਂ ਰੱਖ ਸਕਦਾ, ਤੂੰ ਚੰਗਾ ਸ਼ਸਤਰ ਨਹੀਂ ਰੱਖ ਸਕਦਾ, ਤੂੰ ਚੰਗਾ ਕੱਪੜਾ ਨਹੀਂ ਪਾ ਸਕਦਾ।